ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨਦੀਪ ਮਨਚੰਦਾ। ਅੱਜ ਜ਼ਿਲ੍ਹਾ ਤਰਨਤਾਰਨ ਤਰਨਤਾਰਨ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਰੋਡ ਤੇ ਜਨਤਾ ਪੈਲਸ ਦੇ ਸਾਹਮਣੇ ਹਾਦਸਾ ਹੋ ਗਿਆ। ਪ- ਚਾਰ ਤੋਂ ਲੈ ਕੇ ਚਾਰ ਪੰਜ ਦੁਕਾਨਾਂ ਦੀਆਂ ਜਿਹੜੀਆਂ ਲਗਾਤਾਰ ਸ- ਉੱਪਰ ਦੀ ਆਣ ਕੇ ਚੋਰਾਂ ਨੇ ਚਾਰ ਪੰਜ- ਤਕਰੀਬਨ ਚੋਰਾਂ ਨੇ ਜਿਹੜੀਆਂ ਚਾਰ ਪੰਜ ਦੁਕਾਨਾਂ ਨੂੰ ਨੁਕਸਾਨ ਪਹੁੰਚਾਇਆ ਤੇ ਕਾਫੀ ਜਿਹੜਾ ਆ ਕਈਆਂ ਦੁਕਾਨਦਾਰਾਂ ਦਾ ਨੁਕਸਾਨ, ਕਈਆਂ ਦੁਕਾਨਦਾਰ ਦਾ ਤੇ ਇੱਥੋਂ ਤੱਕ ਕੀ ਆ ਤਿੰਨ ਤੋਂ ਚਾਰ ਲੱਖ, ਚਾਰ ਲੱਖ, ਲਗਭਗ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ, ਕਈਆਂ ਦਾ ਵੀ ਜਿਹੜਾ ਥੋੜਾ ਬਹੁਤ ਆਇਆ। ਆਓ ਆਪਾਂ ਉਹਨਾਂ ਦੀ ਜ਼ਬਾਨੀ ਸੁਣਦੇ ਆ ਕਿ ਕੀ ਕਹਿੰਦੇ ਨੇ ਕਿ ਸਾਡੀ ਕਿੰਨਾ ਕੁ ਨੁਕਸਾਨ ਹੋਇਆ ਤੇ ਔਰ ਨਾਲ ਪੁਲਿਸ ਪ੍ਰਸ਼ਾਸਨ ਦੀ ਵੀ ਇਹ ਬਾਈਟ ਪਾਈ ਹੋਈ ਆ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਕਿ ਕਾਰਵਾਈ ਕਿਸ ਤਰ੍ਹਾਂ ਹੋਏਗੀ। ਤਰਨਤਾਰਨ ਤੋਂ ਅਮਨਦੀਪ ਮਨਚੰਦਾ। ਕੀ ਨਾਮ ਆਪਣਾ?
ਸੰਦੀਪ ਕੌਰ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਤੁਹਾਡੀ ਦੁਕਾਨ?
ਭਾਜੀ, ਉੱਪਰੋਂ ਦੀ ਚੋਰ ਆਏ ਆ। ਸਾਡਾ ਇੱਥੇ ਪਰਸ ਰਾਤੀ ਅੰਦਰੇ ਰਹਿ ਗਿਆ ਸੀ, ਦੁਕਾਨ ਦੇ ਅੰਦਰ ਹੀ ਰਹਿ ਗਿਆ ਸੀਗਾ ਤੇ ਉਹ ਲੈ ਗਏ। ਬਾਕੀ ਫੋਲਾ ਫਲਾਈ ਕਰਕੇ ਸਾਰਾ ਸਮਾਨ ਖਿਲਾਰ ਕੇ ਚਲੇ ਗਏ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਦਸ ਹਜ਼ਾਰ ਦਾ ਹੀ ਹੋਇਆ। ਪਰਸ 'ਚ ਏਟੀਐਮ ਕਾਰਡ ਸੀਗੇ, ਨਾਲ ਦਸ ਹਜ਼ਾਰ ਰੁਪਇਆ ਕੈਸ਼ ਸੀਗਾ ਤੇ ਨਾਲ ਆਪਣੇ ਉਹਦੇ 'ਚ ਡਰਾਈਵਿੰਗ ਲਾਇਸੈਂਸ ਵਗੈਰਾ ਹੈਗਾ ਸੀਗਾ।
ਕਿੱਥੇ ਕੁ ਲਾਗੇ ਦੁਕਾਨ ਹੈ ਤੁਹਾਡੀ, ਕਿਹੜੀ ਦੁਕਾਨ ਦੇ ਨਾਲ?
ਜਨਤਾ ਪੈਲਸ ਦੇ ਸਾਹਮਣੇ ਹੈਗੀ, ਡ੍ਰੀਮ ਰਾਈਜ਼ ਡਿਜ਼ਾਈਨਰ ਨਾਮ ਹੈ।
ਅੱਗੇ ਵੀ ਕਦੀ ਇਹੋ ਜਿਹੀ ਕੋਈ ਗੱਲਬਾਤ ਹੋਈ ਹੈ?
ਨਹੀਂ, ਅੱਗੇ ਨਹੀਂ ਕਦੀ ਹੋਈ।
ਕਿੰਨਾ ਚਿਰ ਹੋ ਗਿਆ ਦੁਕਾਨ ਤੇ?
ਦੁਕਾਨ ਨੂੰ ਪੰਜ ਸਾਲ ਹੋ ਚੱਲੇ ਨੇ।
ਇਹ ਤੁਹਾਡੀ ਦੁਕਾਨ ਤੇ ਹੈ ਕਿ ਅਲੱਗ ਅਲੱਗ ਹੋਰ ਵੀ ਦੁਕਾਨਾਂ ਤੇ ਹੋਈ ਕਿਤੇ?
ਨਹੀਂ, ਸਾਰੀਆਂ ਦੁਕਾਨਾਂ ਦੇ ਹੋਈ ਲਾਗੇ ਲਾਗੇ। ਉੱਥੋਂ ਡਾਕਟਰ ਸਿੰਘ ਤੋਂ ਸਟਾਰਟ ਹੋਏ ਆ ਤੇ ਅੱਗੇ ਅੱਗੇ ਸਾਰੇ ਐਂਡਲੀ ਦੁਕਾਨ ਤੱਕ, ਸੀਏ ਦੀ ਦੁਕਾਨ ਤੱਕ ਹੋਈ ਆ। ਉਹਨਾਂ ਦਾ ਦਰਵਾਜ਼ਾ ਨਹੀਂ ਖੁੱਲ੍ਹਾ, ਉਹਨਾਂ ਦੇ ਬਚਾਅ ਹੋ ਗਿਆ।
ਮੇਰਾ ਨਾਮ ਵੀਰ ਜੀ ਹਰਮਨਜੀਤ ਸਿੰਘ ਹੈ ਜੀ।
ਤੇ ਕੀ ਗੱਲਬਾਤ ਹੋਈ ਹੈ ਜੀ?
ਜੀ, ਮੇਰੀ ਦੁਕਾਨ ਹੈ ਵੀਰ ਜੀ ਜਨਤਾ ਪੈਲਸ ਦੇ ਆਪੋਜ਼ਿਟ ਹਰਮਨ ਫੋਟੋ ਸਟੇਟ। ਜਦੋਂ ਸਵੇਰੇ ਆਇਆ ਜੀ, ਮੈਨੂੰ ਲੱਗਾ ਥੋੜਾ ਜਿਹਾ ਕੋਈ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ। ਜਦੋਂ ਮੈਂ ਆਇਆ ਥੱਲੇ ਆਪਣਾ ਗੱਲਾ ਖੋਲ੍ਹ ਕੇ ਦੇਖਿਆ, ਉਹਦੇ ਜੋ ਮੇਰੇ ਪੈਸੇ ਸੀਗੇ ਉਹ ਨਹੀਂ ਸੀ ਹੈਗੇ। ਔਰ ਜਦੋਂ ਉੱਪਰ ਆਇਆ, ਜਿੱਦਾਂ ਕਿ ਤੁਸੀਂ ਵੇਖਿਆ ਸ਼ੀਸ਼ਾ ਟੁੱਟਾ ਹੋਇਆ ਸੀਗਾ। ਇੱਧਰ ਦੀ ਆਣ ਕੇ ਹੋਰ ਕੋਈ ਚੀਜ਼ ਦਾ ਜ਼ਿਆਦਾ ਨੁਕਸਾਨ ਨਹੀਂ ਕੀਤਾ, ਜਿੱਦਾਂ ਪੈਸੇ ਲੈ ਗਿਆ। ਸੋ ਜੋ ਵੀ ਮੇਰੀ ਆਮਦਨ ਸੀਗੀ ਦੋ ਤਿੰਨ ਦਿਨਾਂ ਦੀ ਸਾਰੀ ਉਹ ਲੈ ਗਿਆ ਗੱਲੇ ਦੇ ਵਿੱਚੋਂ।
ਕਿ- ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਵੀਰ ਜੀ ਦੋ ਹਜ਼ਾਰ ਰੁਪਏ ਦੇ, ਪੰਦਰਾਂ ਸੌ ਦੋ ਹਜ਼ਾਰ ਦੇ ਸਮਥਿੰਗ ਹੋਇਆ, ਜੋ ਕਿ ਗਿਣੇ ਨਹੀਂ ਸੀ, ਲੇਕਿਨ ਲੈ ਗਿਆ। ਜੋ ਵੀ ਗੱਲੇ 'ਚ ਸੀਗੇ ਨਾ, ਜਿੰਨੇ ਵੀ ਨੋਟ ਸੀਗੇ, ਸਾਰਾ ਸਾਫ਼ ਕਰਕੇ ਲੈ ਗਿਆ ਜੀ।
ਲਾਗੇ ਵੀ ਤੁਹਾਡੇ ਕਿਸੇ ਦੇ ਚੋਰੀ?
ਜੀ, ਲਾਗੇ ਵੀ ਹੋਈਆਂ ਤਿੰਨ ਚਾਰ ਦੁਕਾਨਾਂ ਦੇ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਜੀ ਕਿਸੇ ਦੇ।
ਕੋਈ ਮੰਗ ਕਰਦੇ ਜੀ?
ਮੰਗ ਜੀ ਪ੍ਰਸ਼ਾਸਨ ਕੋ ਇਹੋ ਕਰਦੇ ਹਾਂ, ਦੇਖੀਏ ਜੀ ਅ, ਅ, ਚਾਰ ਪੰਜ ਦੁਕਾਨਾਂ ਨੇ ਲਾਗੇ ਲਾਗੇ, ਸੋ ਅ, ਜ਼ਿਆਦਾ ਦੁਰਘਟਨਾ ਨਾ ਹੋਵੇ ਇਹਦੇ ਲਈ ਪ੍ਰਸ਼ਾਸਨ ਨੂੰ ਕਵਾਂਗੇ ਵੀ ਅੱਗੇ ਤੋਂ ਜੋ ਵੀ ਮੁਲਜ਼ਮ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ, ਸੋ ਆਮ ਨਾਗਰਿਕ ਲਈ ਕੋਈ ਸ- ਸੁਰੱਖਿਆ ਵੀ ਬਣਾਈ ਜਾਵੇ ਜੀ।
ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਅੱਜ?
ਮੈਂ ਜੀ ਰਾਤੀ ਸਾਡੇ ਇੱਥੇ ਉੱਪਰੋਂ ਸ਼ੀਸ਼ਾ ਤੋੜ ਕੇ ਜੀ ਥੱਲੇ ਆ ਗਏ ਨੇ ਤੇ ਆ ਕੇ ਸਾਡੇ ਮੋਬਾਈਲ ਚੋਰੀ ਕੀਤੇ ਨੇ ਜੀ, ਟੈਬਾਂ ਚੋਰੀ ਹੋ ਗਈਆਂ ਨੇ ਜੀ। ਮੇਰੇ ਸੈਕਿੰਡ ਹੈਂਡ ਫੋਨ ਸੀ, ਰਿਪੇਅਰਡ ਫੋਨ ਸੀ ਜੀ, ਉੱਪਰੋਂ ਹੈੱਡਫੋਨਸ ਤੇ ਨਾਲ ਘੜੀਆਂ ਚੋਰੀ ਹੋਈਆਂ ਜੀ ਮੇਰੀਆਂ। ਮੇਰਾ ਸਾਢੇ ਚਾਰ ਤੋਂ ਪੰਜ ਲੱਖ ਰੁਪਏ ਦੇ ਵਿੱਚ ਵਿੱਚ ਦਾ ਐਸਟੀਮੇਟਡ ਹਲੇ ਜੀ, ਮੈਂ ਪੂਰਾ ਚੈੱਕ ਨਹੀਂ ਕੀਤਾ, ਮੇਰਾ ਇੰਨਾ ਲਾਸ ਹੋ ਚੁੱਕਾ ਜੀ ਹਾਲੇ ਤੱਕ।
ਤੁਹਾਨੂੰ ਪਤਾ ਲੱਗਾ ਕੋਈ ਕੈਦੀ ਆਇਆ ਤੁਹਾਡੇ?
ਉੱਪਰੋਂ ਆਏ ਆ ਜੀ, ਉੱਪਰੋਂ ਉੱਪਰੋਂ ਸ਼ੀਸ਼ਾ ਤੋੜ ਕੇ ਥੱਲੇ ਉਤ- ਉਤਰੇ ਆ, ਕੈਮਰੇ ਸਾਰੇ ਬੰਦ ਕਰਤੇ ਤੇ ਕੈਮਰੇ ਇਹ ਦੀਆਂ ਇੰਟਰਨੈਟ ਦੀਆਂ ਤਾਰਾਂ ਸਾਰੀਆਂ ਲਾਹ ਦਿੱਤੀਆਂ ਸੀ ਜੀ। ਉਸ ਤੋਂ ਲਾਹਨ ਕਰਕੇ ਇਹ ਸਾਰੇ ਹੀ ਥੱਲੇ ਆ ਕੇ ਚੋਰੀ ਕਰਕੇ ਗਏ ਆ ਜੀ ਸਮਾਨ।
ਕਿੱਥੇ ਦੁਕਾਨ ਤੁਹਾਡੀ ਹੈਗੀ?
ਇਹ ਜਨਤਾ ਪੈਲੇਸ ਸਾਹਮਣੇ ਹੈ ਜੀ, ਅੰਮ੍ਰਿਤਸਰ ਰੋਡ ਜਨਤਾ ਪੈਲੇਸ ਦੇ ਸਾਹਮਣੇ ਹੈ ਜੀ, ਹਾਈ ਐਂਡ ਪੁਆਇੰਟ ਬਤਰੈਂਡ ਸਨ ਹੈ ਜੀ।
ਕਿੰਨੀਆਂ ਕੁ ਦੁਕਾਨਾਂ ਨੂੰ ਸ- ਚੋਰੀ ਦਾ ਸ਼ਿਕਾਰ ਬਣਿਆ?
ਇੱਥੇ ਜੀ ਚਾਰ ਦੁਕਾਨਾਂ ਜੀ, ਇਹ ਇੱਕ ਸੈਮਸੰਗ ਮੋਬਾਈਲ ਰਿਪੇਅਰ ਵਾਲਿਆਂ ਦੀ ਹੈ ਜੀ, ਉਸ ਤੋਂ ਬਾਅਦ ਸਾਡੀ ਆਂਦੀ, ਅੱਗੇ ਇਹਨਾਂ ਦੇ ਕੁਝ ਫੋਟੋ ਸਟੇਟ ਵਾਲਿਆਂ ਦੀ ਦੁਕਾਨ ਹੈ ਤੇ ਇੱਕ ਆਰਕੀਟੈਕਟ ਹੈਗੇ ਨੇ, ਉਹਨਾਂ ਦੀ ਦੁਕਾਨ ਹੈ। ਚਾਰਾਂ ਦੁਕਾਨਾਂ ਤੇ ਹੋਈ ਹੈ ਜੀ ਵਾਰਦਾਤ।
ਲੱਗਦਾ ਕਿ ਰੋਡ ਚੱਲਦਾ ਵਾ, ਰਾਤ ਨੂੰ ਵੀ ਰੋਡ ਚੱਲਦਾ ਰਹਿੰਦਾ ਵਾ।
ਇਹ ਤੇ ਜੀ ਮੇਨ ਰੋਡ ਹੈ ਜੀ, ਸਾਰੀ ਕ੍ਰਾਸਿੰਗ ਇੱਥੋਂ ਹੈਗੀ ਹੈ, ਸਾਰੇ ਲੋਕੀ ਇੱਥੋਂ ਲੰਘਦੇ ਨੇ, ਰਾਤ ਨੂੰ ਇਹ ਚੱਲਦਾ ਹੀ ਰਹਿੰਦਾ ਵਾ। ਲਾਗੇ ਗੁਰਦੁਆਰਾ ਸਾਹਿਬ ਹੈ, ਪਰ ਫਿਰ ਵੀ ਇਹ ਜੀ ਅੱਗੇ ਵੀ ਇਹ ਸਾਡੇ ਇੱਥੇ ਡਾਕਟਰ ਸਾਹਿਬ ਦੇ ਚੋਰੀ ਹੋਈ ਹੈ ਦਵਾਈਆਂ ਵਾਲੇ।
ਕੀ ਮੰਗ ਕਰਦੇ?
ਮੈਂ ਮੰਗ ਕਰਦਾ ਜੀ ਸਾਰਿਆਂ ਕੋਲੋਂ, ਪੁਲਿਸ ਵਾਲਿਆਂ ਕੋਲੋਂ, ਪਲੀਜ਼ ਮੇਰਾ ਜੋ ਨੁਕਸਾਨ ਹੋਇਆ ਉਹਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਵੱਧ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ ਉਹਨਾਂ ਉੱਤੇ। ਮੇਰੇ ਦਾ ਨੁਕਸਾਨ ਹੋ ਗਿਆ ਜੀ, ਅੱਗੇ ਕੰਮਕਾਰ ਬਹੁਤ ਘੱਟ ਹੈ ਤੇ ਅੱਗੇ ਨੁਕਸਾਨ ਹੋਈ ਜਾਂਦੇ ਪਏ, ਕੰਮਾਂ ਕਾਰਾਂ ਦਾ ਬੁਰਾ ਹਾਲ ਹੋਇਆ ਹੈ ਜੀ।
ਜਨਤਾ ਪੈਲਸ ਦੇ ਸਾਹਮਣੇ ਕੋਈ ਦੁਕਾਨਾਂ ਟੁੱਟੀਆਂ ਟੁੱਟੀਆਂ ਸਰ, ਉਹਦਾ ਕੀ ਇਨਫੋਰਮੇਸ਼ਨ ਹੈ?
ਅੱਜ ਸਾਨੂੰ ਹੁਣੇ ਸਿਟੀ ਤਰਨਤਾਰਨ ਹੁਣੇ ਇੰਟੀਮੇਸ਼ਨ ਮਿਲੀ ਸੀ, ਨਰਿੰਦਰ ਸਿੰਘ ਪੁੱਤਰ ਰਤਨ ਸਿੰਘ ਨੇ ਐਪਲੀਕੇਸ਼ਨ ਦੇ ਕੇ ਵੀ ਰਾਤ ਬਾਰਾਂ ਕੁ ਵਜੇ ਨਾ ਕੋਈ ਦੁਕਾਨ ਤੇ, ਉਹਦੀ ਮੋਬਾਈਲਾਂ ਦੀ ਦੁਕਾਨ ਸੀ, ਉਹ ਚੋਰੀ ਹੋ ਗਈ ਉੱਥੇ ਰਾਤ। ਅਸੀਂ ਮੌਕੇ ਤੇ ਆਏ, ਮੌਕਾ ਵੇਖ ਕੇ ਮੁਕੱਦਮਾ ਦਰਜ ਕਰਕੇ ਜਿਹੜੀ ਆ ਉਹ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਲ- ਅ, ਆਸ-ਪਾਸ ਜਿਹੜੇ ਸੀਸੀਟੀਵੀ ਕੈਮਰੇ ਆ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਵਾ।
ਕਿੰਨੀਆਂ ਕੁ ਦੁਕਾਨਾਂ ਦੀ ਤ- ਤੋੜ ਭੰਨ?
ਇਹ ਕਹਿੰਦਾ ਨਾਲ ਹੈਗਾ ਅੰਦਰ ਅੰਮ੍ਰਿਤਪਾਲ ਮੁੰਡਾ ਮਨਪ੍ਰੀਤ ਆ, ਉਹਦੀ ਦੁਕਾਨ 'ਚ ਵੀ ਅਟੈਂਪਟ ਹੋਇਆ ਵਾ।